ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। Welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 6 ਵਜੇ ਦਾ, 6 ਵੱਜ ਗਏ। ਇੱਧਰ ਮੈਂ ਆਪਣੀ ਮਾਰਨਿੰਗ ਡਰਿੰਕ ਬਣਾ ਲਈ, ਜੀਰਾ, ਸੌਂਫ, ਅਜਵਾਇਣ ਵਾਲਾ ਪਾਣੀ। ਤੇ ਇੱਧਰ ਮੈਂ ਨਾ ਰਾਤ ਹਰੀ ਮੂੰਗੀ ਦਾਲ ਹੁੰਦੀ, ਸਾਬਤ ਮੂੰਗੀ ਦਾਲ ਭੇਂਤੀ ਸੀ ਤੇ ਹੁਣ ਮੈਂ ਉਹਨੂੰ ਗ੍ਰਾਈਂਡ ਕਰ ਲਿਆ। ਇਹਦੇ ਵਿੱਚ ਹਰੀ ਮਿਰਚ ਵੀ ਪਾ ਲਈ ਤੇ ਬਾਕੀ ਸਬਜ਼ੀਆਂ ਮੈਂ ਬਰੀਕ ਕੱਟ ਕੇ ਪਾਉਂਗੀ। ਸਬਜ਼ੀਆਂ ਮੈਨੂੰ ਵੈਸੇ ਥੋੜ੍ਹੀ ਦਿਖਦੀ ਆ, ਮੂੰਹ 'ਚ ਆਉਂਦੀ, ਅੱਛੇ ਲੱਗਦੇ, ਉਹ ਮੈਂ ਇਹ 'ਚ ਚੌਪਰ 'ਚ ਬਰੀਕ ਕਰਕੇ ਪਾਉਂਗੀ, ਪਿਆਜ਼, ਸ਼ਿਮਲਾ ਮਿਰਚ, ਟਮਾਟਰ ਜੋ ਵੀ ਪਾਉਣਾ। ਤੇ ਮੈਂ ਮੂੰਗੀ ਦਾਲ ਦਾ ਪੇਸਟ ਇੱਕ ਵਾਰ ਇਹ ਬਣਾ ਲਿਆ ਤੇ ਇਹਨੂੰ ਪਾਣੀ ਪਾ ਕੇ ਐਡਜਸਟ ਕਰ ਲਾਂਗੇ, ਸਬਜ਼ੀਆਂ ਮਿਕਸ ਕਰਾਂਗੇ। ਦਾਲ ਦੇ ਚੀਲੇ ਬਣਾਉਂਗੀ ਅੱਜ, ਗ੍ਰੀਨ ਚੀਲੇ, ਗ੍ਰੀਨ ਮੂੰਗ ਦਾਲ ਦੇ ਚੀਲੇ ਬਣਾਉਂਗੀ। ਤੇ ਇੱਧਰ ਮੇਰੀ ਮਾਰਨਿੰਗ ਡਰਿੰਕ ਬਣ ਕੇ, ਅੱਜ ਮੈਂ ਦਵਿੰਦਰ ਲਈ ਚਾਹ ਨਹੀਂ ਬਣਾਉਣੀ। ਦਵਿੰਦਰ ਕਹਿੰਦੇ ਮੇਰੀ ਚਾਹ ਬੰਦ ਕਰ ਦੇ ਸਵੇਰ ਦੀ, ਵੀ ਮੈਂ ਚਾਹ ਨਹੀਂ ਪੀਣੀ। ਤੇ ਉਹ ਲੈ ਕੇ ਅਸੀਂ ਨਾਰੀਅਲ ਪਾਣੀ ਕੱਲ੍ਹ, ਕਹਿੰਦੇ ਮੈਂ ਨਾਰੀਅਲ ਪਾਣੀ ਪੀਊਂਗਾ ਸਵੇਰੇ, ਮੈਂ ਖਾਲੀ ਪੇਟ ਮੈਂ ਵੀ ਨਹੀਂ ਚਾਹ ਪੀਂਦਾ ਹੈਗਾ ਕਹਿੰਦੇ। ਤੇ ਇਸ ਕਰਕੇ ਅੱਜ ਮੈਂ ਉਹਨਾਂ ਦੀ ਚਾਹ ਨਹੀਂ ਬਣਾਈ। ਡਰਿੰਕ ਇੱਧਰ ਮੇਰੀ ਬਣੀ ਪਈ ਹੈ, ਇਹ ਮੈਂ ਪੀਊਂਗੀ ਹੁਣ। ਪਾਣੀ ਦਾ ਗਲਾਸ ਮੈਂ ਪੀ ਚੁੱਕੀ ਹਾਂ, 2 ਗਲਾਸ ਪਾਣੀ ਦੇ ਪੀਏ ਤੋਂ ਪਹਿਲਾਂ ਮੈਂ ਪੀ ਚੁੱਕੀ ਹਾਂ। ਇਹ ਡਰਿੰਕ ਨਾ ਮੈਂ ਹਰ ਰੋਜ਼ ਨਹੀਂ ਮੈਂ ਲੈਂਦੀ ਹੈਗੀ, ਮਹੀਨੇ 'ਚ ਇੱਕ ਵੀਕ ਲੈਂਦੀ ਹਾਂ। ਇੱਕ ਹਫ਼ਤਾ ਪੀਣ ਤੋਂ ਬਾਅਦ ਫਿਰ ਮੈਂ ਬੰਦ ਕਰ ਦਿੰਦੀ ਹਾਂ। ਫਿਰ ਮੈਂ ਨਾਰਮਲ ਗ੍ਰੀਨ ਟੀ ਲੈ ਲੈਂਦੀ ਹੁੰਦੀ ਹਾਂ, ਕਦੇ ਕਦੇ ਸਕਿਪ ਵੀ ਕਰ ਦਿੰਦੀ, ਕਦੇ ਗ੍ਰੀਨ ਟੀ ਵੀ ਲੈ ਲੈਂਦੀ, ਕਦੇ ਮੈਂ ਦਿਨੇ ਵੀ ਲੈ ਲੈਂਦੀ ਗ੍ਰੀਨ ਟੀ। ਪਰ ਆਹ ਜੀਰੇ ਵਾਲੀ ਡਰਿੰਕ ਇਹ ਡੇਲੀ ਪੀਣੀ ਮੈਨੂੰ ਬਹੁਤ ਔਖੀ ਲੱਗਦੀ ਹੈ, ਇੱਕ ਵੀਕ ਹੀ ਪੀਣੀ ਹੁੰਦੀ ਲਗਾਤਾਰ ਮੈਂ। ਹੁਣ ਮੈਂ ਇੰਜੋਏ ਕਰਦੀ ਹਾਂ ਆਪਦੀ ਮਾਰਨਿੰਗ ਡਰਿੰਕ। ਇਹਦੇ ਨਾਲ ਕੀ ਹੁੰਦਾ ਨਾ, ਆਪਣਾ ਮੈਟਾਬੋਲਿਜ਼ਮ ਬੂਸਟ ਹੁੰਦਾ। ਮਹੀਨੇ 'ਚ ਇੱਕ ਹਫ਼ਤਾ ਪੀਣੀ ਚੀਜ਼ ਜੇ ਆਪਾਂ ਰੈਗੂਲਰ ਪੀਣ ਲੱਗ ਜਾਂਦੇ, ਕੋਈ ਵੀ ਚੀਜ਼ ਆਪਾਂ ਰੈਗੂਲਰ ਬੇਸਿਸ 'ਤੇ ਲੈਣ ਲੱਗ ਜਾਂਦੇ ਹਾਂ, ਉਹ ਆਪਾਂ ਨੂੰ ਯੂਜ਼ ਟੂ ਹੋ ਜਾਂਦੇ, ਫਿਰ ਆਪਾਂ ਉਹਦਾ ਉਹ ਅਸਰ ਕਰਨ ਹਟ ਜਾਂਦੀ ਆਪਾਂ ਨੂੰ। ਇਸ ਲਈ ਕਦੇ ਵੀ ਇੱਕ ਚੀਜ਼ 'ਤੇ ਡਿਪੈਂਡੈਂਟ ਨਾ ਰਹੋ, ਜਾਂ ਫਿਰ ਤੁਸੀਂ ਬਦਲ ਕੇ ਲਓ। ਜਿਵੇਂ ਮੈਂ ਇਹ ਡਰਿੰਕ ਲੈ ਲਈ, ਕਦੇ ਮੈਂ ਗ੍ਰੀਨ ਟੀ ਲੈ ਲਈ, ਬਦਲ ਬਦਲ ਲਓ। ਇਹ ਲਗਾਤਾਰ ਮੈਂ ਇੱਕ ਹਫ਼ਤਾ ਹੀ ਲੈਂਦੀ ਹੁੰਦੀ, ਉਸ ਤੋਂ ਜ਼ਿਆਦਾ ਨਹੀਂ ਮੈਂ ਲੈ ਸਕਦੀ।
ਹੁਣ ਮੈਂ ਬਰੇਕਫਾਸਟ ਵਿੱਚ ਬਣਾ ਰਹੀ ਸੀ ਹਰੀ ਮੂੰਗੀ ਦਾਲ ਦੇ ਚੀਲੇ। ਸਬਜ਼ੀਆਂ ਮੈਂ ਬਰੀਕ ਚੌਪ ਕਰਕੇ ਪਾ ਲਈਆਂ, ਇੰਨੇ ਜ਼ਿਆਦਾ ਟੇਸਟੀ ਬਣੇ ਨਾ, ਬਹੁਤ ਜ਼ਿਆਦਾ ਟੇਸਟੀ ਬਣੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਰਾਤ ਨੂੰ ਦਾਲ ਨੂੰ ਭਿਉਂਦੇ ਹੋ, ਸਵੇਰੇ ਮਿਕਸੀ 'ਚ ਗ੍ਰਾਈਂਡ ਕਰ ਲਓ, ਵਿੱਚ ਸਬਜ਼ੀਆਂ ਪਾ ਲਿਓ, ਬਹੁਤ ਟੇਸਟੀ ਬਣਦੇ ਨੇ।
ਟਾਈਮ ਹੋ ਰਿਹਾ 9 ਵਜੇ ਤਾਂ 5 ਮਿੰਟ ਰਹਿ ਗਏ 9 ਵਜੇ 'ਚ। ਤੇ ਹੁਣ ਮੈਂ ਬਣਾਈ ਹੈ ਚੱਪਣ ਕੱਦੂ ਦੀ ਸਬਜ਼ੀ। ਅੱਜ ਨਾ ਸਵੇਰ ਦੇ ਬਰੇਕਫਾਸਟ ਵਿੱਚ ਸਾਰਿਆਂ ਨੇ ਦਾਲ ਦੇ ਚੀਲੇ ਖਾ ਲਏ। ਜਿਹੜੇ ਮੈਂ ਹਰੀ ਮੂੰਗੀ ਦੇ ਦਾਲ ਦੇ ਚੀਲੇ ਬਣਾਏ, ਸਾਰਿਆਂ ਨੇ ਉਹੀ ਖਾ ਲਏ। ਬ੍ਰੇਕਫਾਸਟ ਕੰਮ ਹੋ ਗਿਆ ਖਤਮ ਤੇ ਮੈਂ ਸਬਜ਼ੀ ਦੁਪਹਿਰ ਵਾਸਤੇ ਬਣਾ ਕੇ ਰੱਖਤੀ ਚੱਪਣ ਕੱਦੂ ਦੀ। ਇਹਨੂੰ ਕੱਢ ਦਾਂਗੇ ਡੋਂਗੇ 'ਚ, ਐਵੇਂ ਕੜਾਹੀ ਪਈ ਰਹੀ ਗੈਸ ਤੇ ਭਰਾ ਭਰਾ ਜਿਹਾ ਲੱਗੂਗਾ। ਮੈਂ ਕਿਹਾ ਇਹਨੂੰ ਡੋਂਗੇ 'ਚ ਕੱਢ ਦਾਂ, ਜੇ ਖਾਣੀ ਹੋਊ ਤਾਂ ਮਾਈਕ੍ਰੋਵੇਵ 'ਚ ਗਰਮ ਕਰ ਲਾਂਗੇ। ਆਟਾ ਮੈਂ ਦੁਪਹਿਰੇ ਗੁੰਨੂੰਗੀ ਤਾਜ਼ਾ ਆਟਾ, ਹੁਣ ਨਹੀਂ ਗੁੰਨਦੀ। ਆਟਾ ਦਵਿੰਦਰ ਨੇ ਵੀ ਚੀਲੇ ਹੀ ਖਾ ਲਏ, ਕਹਿੰਦੇ ਸੱਚੀ, ਕਹਿੰਦੇ ਸਵਾਦ ਨਹੀਂ ਤਾਂ ਕਹਿੰਦੇ ਬਹੁਤ ਸਵਾਦ ਨੇ। ਇਸ ਕਰਕੇ ਅੱਜ ਨਾਸ਼ਤੇ ਦਾ ਕੰਮ, ਸਵੇਰ ਦਾ ਬ੍ਰੇਕਫਾਸਟ ਦਾ ਕੰਮ ਜਲਦੀ ਖਤਮ ਹੋ ਗਿਆ। ਹੁਣ ਮੈਂ ਕਿਚਨ ਕਲੀਨ ਕਰ ਦੇਣੀ ਆ ਤੇ ਉਸ ਤੋਂ ਬਾਅਦ ਫਿਰ ਮੈਂ ਆਪਦਾ ਥੋੜ੍ਹੀ ਬਹੁਤੀ ਡਸਟਿੰਗ ਵਗੈਰਾ ਜਿਹੜੀ ਜਿੰਨੀ ਕੁ ਕਰਨੀ ਆ ਆਪਦੇ ਰੂਮ ਦੀ ਕਰੂੰ, ਕੱਲੀ ਉਹ ਕਰੂੰਗੀ।
ਆ ਥੋੜ੍ਹਾ ਨਾ ਚੀਲੇ ਬਣਾਉਣ 'ਚ ਟਾਈਮ ਲੱਗਦਾ, ਹੋਰ ਕੁਛ ਨਹੀਂ। ਟੇਸਟੀ ਬਹੁਤ ਜ਼ਿਆਦਾ ਲੱਗਦੇ ਨੇ, ਹੈਲਦੀ ਵੀ ਹੁੰਦੇ ਨੇ, ਹਾਈ ਪ੍ਰੋਟੀਨ ਬ੍ਰੇਕਫਾਸਟ ਹੋ ਜਾਂਦਾ। ਬਸ ਬਣਾਉਣ 'ਚ ਇਹਨਾਂ ਨੂੰ ਟਾਈਮ ਲੱਗਦਾ। ਦੋ ਤਵੇ ਰੱਖ ਲਓ, ਦੋ ਫਰਾਈ ਪੈਨ ਰੱਖ ਲਓ, ਹਨਾ, ਫਿਰ ਜਲਦੀ ਬਣ ਜਾਂਦੇ ਨੇ। ਇੱਕ ਫਰਾਈ ਪੈਨ 'ਚ ਟਾਈਮ ਲੱਗਦਾ ਇਹਨਾਂ ਨੂੰ। ਕੜਾਹੀ ਥੋੜ੍ਹੀ ਜਿਹੀ ਗਰਮ ਆ, ਬਹੁਤ ਜ਼ਿਆਦਾ ਗਰਮ ਵੀ ਨਹੀਂ ਪਰ ਗਰਮ ਵੀ ਹੈ। ਕਈ ਵਾਰ ਨਾ ਆਪਾਂ ਨੂੰ ਇਹ ਵਹਿਮ ਹੁੰਦਾ ਕਿ ਰੋਟੀ ਬਿਨਾਂ ਢਿੱਡ ਨਹੀਂ ਭਰਦਾ ਹੈਗਾ। ਸਿਆਣੇ ਨਹੀਂ ਕਹਿੰਦੇ ਕੁਛ ਮਰਜ਼ੀ ਖਾਈ ਚਲੋ ਪੁੱਤ, ਰੋਟੀ ਬਿਨਾਂ ਢਿੱਡ ਨਹੀਂ ਭਰਦਾ ਹੈਗਾ, ਕਮਜ਼ੋਰੀ ਪੈ ਜੂਗੀ। ਪਰ ਹੁਣ ਉਹ ਗੱਲ ਨਹੀਂ ਹੈਗੀ। ਰੋਟੀ ਉਹਨਾਂ ਵਾਸਤੇ ਜਿਹੜੇ ਬਹੁਤ ਹਾਰਡ ਵਰਕਿੰਗ ਨੇ, ਮਜ਼ਦੂਰਾਂ ਵਾਸਤੇ, ਜਿਨ੍ਹਾਂ ਨੇ ਮਜ਼ਦੂਰੀ ਕਰਨੀ, ਸਾਰਾ ਦਿਨ ਮਿਹਨਤ ਕਰਨੀ ਆ, ਉਹ ਰੋਟੀ ਖਾਣ। ਆਪਣੇ ਵਰਗਿਆਂ ਦੇ ਜੇ ਤਿੰਨ ਟਾਈਮ ਰੋਟੀ ਖਾਵਾਂਗੇ ਤਾਂ ਆਪਾਂ ਤਾਂ ਫੈਟ ਹੀ ਜਮ੍ਹਾਂ ਕਰਾਂਗੇ ਅੰਦਰ। ਇਸ ਕਰਕੇ ਇਹ ਮਨ ਦਾ ਵਹਿਮ ਹੁੰਦਾ ਕਿ ਰੋਟੀ ਨਹੀਂ ਖਾਧੀ। ਦਵਿੰਦਰ ਵੀ ਥੋੜ੍ਹਾ ਜਿਹਾ ਇਹ ਵਹਿਮ ਕਰਦੇ ਨੇ, ਮੈਂ ਤਾਂ ਰੋਟੀ ਨਹੀਂ ਖਾਧੀ। ਹੁਣ ਮੈਂ ਉਹਨਾਂ ਨੂੰ ਕਿਹਾ, ਦੇਖੋ ਤੁਸੀਂ ਬ੍ਰੇਕਫਾਸਟ ਕਰ ਲਿਆ, ਵਧੀਆ, ਬਹੁਤ ਵਧੀਆ ਹੈਲਦੀ ਪ੍ਰੋਟੀਨ ਰਿਚ ਬ੍ਰੇਕਫਾਸਟ, ਹੁਣ ਦੁਪਹਿਰੇ ਲੰਚ ਕਰਿਓ, ਹਨਾ। ਕਹਿੰਦੇ ਹੈਂ, ਮੈਨੂੰ ਉਦੋਂ ਤੱਕ ਭੁੱਖ ਨਹੀਂ ਲੱਗੂਗੀ? ਮੈਂ ਕਿਹਾ ਨਹੀਂ ਭੁੱਖ ਲੱਗਦੀ। ਇਹ ਨਾ ਆਪਣੇ ਮਨ 'ਚ ਹੁੰਦਾ ਕਿ ਭੁੱਖ ਲੱਗੂ। ਜਦੋਂ ਆਪਾਂ ਹੈਲਦੀ ਖਾਂਦੇ ਹਾਂ ਕੁਛ ਵੀ, ਬ੍ਰੇਕਫਾਸਟ, ਲੰਚ, ਇੱਕ ਪ੍ਰੋਟੀਨ ਰਿਚ ਡਾਈਟ ਲੈਂਦੇ ਹਾਂ, ਤਾਂ ਜਦੋਂ ਆਪਾਂ ਪ੍ਰੋਪਰ ਪ੍ਰੋਟੀਨ ਲੈਂਦੇ ਹਾਂ ਡਾਈਟ ਵਿੱਚ, ਤਾਂ ਆਪਾਂ ਨੂੰ ਵਾਰੀ ਵਾਰੀ ਜਿਹੜੇ ਭੁੱਖ ਦੀ ਕ੍ਰੇਵਿੰਗਸ ਹੁੰਦੀਆਂ ਨੇ, ਫਿਰ ਆਪਾਂ ਨੂੰ ਉਹ ਵੀ ਨਹੀਂ ਲੱਗਦੀ। ਆਪਣਾ ਪ੍ਰੋਟੀਨ ਸਹੀ ਆਪਾਂ ਲਈ ਚੱਲੀਏ ਨਾ, ਫਿਰ ਵਾਰੀ ਵਾਰੀ ਜਿਹੜੀ ਛੋਟੀ ਛੋਟੀ ਭੁੱਖ ਲੱਗਦੀ ਆਪਾਂ ਨੂੰ ਹੁੰਦਾ ਵੀ ਮੂੰਹ 'ਚ ਕੁਛ ਪਾ ਲਈਏ, ਮੂੰਹ 'ਚ ਕੁਛ ਪਾ ਲਈਏ, ਹੈ ਨਾ, ਫਿਰ ਉਹ ਨਹੀਂ ਲੱਗਦੀ। ਇੱਕ ਪ੍ਰੋਟੀਨ ਆਪਣਾ ਡਾਈਟ ਵਿੱਚ ਸਹੀ ਹੋਣਾ ਚਾਹੀਦਾ। ਇੱਕ ਪਾਣੀ ਦੀ ਇਨਟੇਕ ਪ੍ਰੋਪਰ ਰੱਖੋ, ਪਾਣੀ ਵਾਰੀ ਵਾਰੀ ਪੀਓ, ਉਦੋਂ ਵੀ ਆਪਾਂ ਨੂੰ ਭੁੱਖ ਮਹਿਸੂਸ ਨਹੀਂ ਹੁੰਦੀ। ਕਈ ਵਾਰ ਆਪਾਂ ਨੂੰ ਲੱਗੀ ਤਾਂ ਪਿਆਸ ਹੁੰਦੀ ਆ, ਪਰ ਆਪਾਂ ਭੁੱਖ ਸਮਝ ਕੇ ਕੁਛ ਨਾ ਕੁਛ ਖਾ ਲੈਂਦੇ ਹਾਂ, ਪਾਣੀ ਪੀਂਦੇ ਨਹੀਂ ਹੈਗੇ, ਖਾ ਕੁਛ ਲੈਂਦੇ ਹਾਂ, ਉਹ ਵੀ ਆਪਾਂ ਅਨਹੈਲਦੀ। ਦੇਖੋ ਫਿਰ ਕੁਛ ਨਾ ਕੁਛ ਖਾਂਦੇ। ਇਸ ਲਈ ਪਾਣੀ ਪ੍ਰੋਪਰ ਆਪਦਾ ਰੱਖੋ ਸਹੀ, ਪਾਣੀ ਵਾਰੀ ਵਾਰੀ ਤੁਸੀਂ ਲਈ ਚੱਲੋ। ਹਰ ਇੱਕ ਡਾਈਟ ਵਿੱਚ ਪ੍ਰੋਟੀਨ ਹੋਣਾ ਜ਼ਰੂਰੀ ਹੈ। ਪ੍ਰੋਟੀਨ ਰਿਚ ਡਾਈਟ ਲਓ, ਫਾਈਬਰ ਵੀ ਲਓ, ਫਿਰ ਜਿਹੜੇ ਆਪਾਂ ਨੂੰ ਵਾਰੀ ਵਾਰੀ ਭੁੱਖ ਮਹਿਸੂਸ ਹੁੰਦੀ ਹੈ, ਉਹ ਨਹੀਂ ਹੁੰਦੀ ਹੈਗੀ। ਕਿਚਨ ਹੋ ਗਈ ਕਲੀਨ। ਮੈਂ ਕਿਹਾ ਹੁਣ ਡੱਬਿਆਂ 'ਚ ਨਾ ਨਮਕੀਨ ਵਗੈਰਾ, ਚਨੇ ਰੀਫਿਲ ਕਰਕੇ ਰੱਖਦਾ, ਇਹ ਵੀ ਮੇਰਾ ਕੰਮ ਖਤਮ ਹੋਊਗਾ। ਅੱਜ ਨਾ ਮੈਂ ਕਿਚਨ ਸ਼ੁਰੂ ਕਰਨੀ ਸਾਫ਼ ਕਰਨੀ, ਕਰਨੀ ਤਾਂ ਕੱਲ੍ਹ ਦੀ ਸੀ, ਇਸ ਮਹੀਨੇ ਮੈਂ ਲੇਟ ਹੋ ਗਈ ਕਿਚਨ ਸਾਫ਼ ਕਰਦੀ ਨੂੰ। ਤੇ ਹੁਣ ਮੈਂ ਸੋਚਿਆ ਵੀ ਕਿਚਨ ਮੈਂ ਹੋਰ ਠਹਿਰ ਜਾ, ਵੀ ਹਫ਼ਤਾ ਕੁ ਹੋਰ ਠਹਿਰ ਜਾ, ਫੇਰ ਸਫਾਈ ਕਰੂੰ ਕਿਚਨ ਦੀ, ਕਿਉਂਕਿ ਹੁਣ ਕੱਲ੍ਹ ਨੂੰ ਕਣਕ ਵੱਢਣ ਲੱਗਣਾ। ਉਸ ਕਰਕੇ ਕਣਕ ਵੱਢੀ ਜਾਣ ਦੋ, ਹਫ਼ਤਾ 10 ਦਿਨ ਰੁਕ ਕੇ ਸਾਫ਼ ਕਰੂੰਗੀ, ਅੱਛੀ ਤਰ੍ਹਾਂ ਸਾਫ਼ ਕਰ ਦੂੰ ਫਿਰ ਮੈਂ ਪੂਰੀ ਡੀਪ cleaning, ਉੱਪਰੋਂ ਪੱਖਾ ਵੀ, ਛੱਤ ਝਾੜ ਦੂੰ, ਉੱਪਰ ਜਿਹੜੇ ਮੈਟ ਵਿਛੇ ਹੋਏ ਨੇ ਕਬਰਡਸ ਦੇ ਉੱਪਰ, ਉਹ ਮੈਟ ਵੀ ਅੱਛੀ ਤਰ੍ਹਾਂ ਉਤਾਰ ਕੇ ਨੀਚੇ ਵਾਸ਼ ਕਰਕੇ ਲਗਾ ਦੇਣੇ, ਦੀਵਾਲੀ ਵੇਲੇ ਦੇ ਲਗਾਏ ਹੋਏ ਨੇ। ਇਸ ਕਰਕੇ ਨਾ ਫਿਰ ਮੈਂ ਇਹੀ ਸੋਚਿਆ ਇਸ ਵਾਰੀ ਵੀ ਕਿਚਨ ਦੀ cleaning ਥੋੜ੍ਹਾ ਠਹਿਰ ਕੇ ਕਰ ਲੂੰ, ਪਰ ਅੱਛੀ ਤਰ੍ਹਾਂ ਡੀਪ ਕਲੀਨ ਹੋ ਜੂ ਸਾਰੀ ਕਿਚਨ ਫਿਰ। ਹੁਣ ਬਸ ਮੈਨੂੰ ਅਕਲ ਕਰਨੀ ਆਈ ਹੈ ਵੀ ਕਿਚਨ ਸਾਫ਼ ਕਰਨ ਵਾਲੀ, ਕਿਚਨ ਸਾਫ਼ ਕਰਨ ਵਾਲੀ ਹੈ, ਬਸ ਐਂ ਹੋ ਰਿਹਾ, ਥੋੜ੍ਹੀ ਥੋੜ੍ਹੀ ਗੰਦੀ ਜਿਹੀ ਹੋਣੀ ਸ਼ੁਰੂ ਹੋ ਗਈ।
ਹੁਣ ਨਮਕੀਨ ਅਸੀਂ ਬਹੁਤ ਘੱਟ ਖਾਂਦੇ ਹਾਂ, ਪਰ ਦਵਿੰਦਰ ਦੀ ਆਦਤ ਹੈ, ਖਾਂਦੇ ਖਾਂਦੇ ਨੇ। ਨਹੀਂ ਤਾਂ ਅਸੀਂ ਤਾਂ ਚਣੇ ਲਿਆ ਕੇ ਰੱਖਦੇ ਹੁੰਦੇ ਹਾਂ ਭੁੰਨੇ ਹੋਏ। ਇੱਕ ਆਹ ਮਿਕਸਚਰ ਆਉਂਦਾ, ਇਹਦੇ ਵਿੱਚ ਕਾਫੀ ਕੁਛ ਹੈ, ਜਿਵੇਂ ਇਹਦੇ ਵਿੱਚ ਚਣੇ ਵੀ ਨੇ, ਮੱਕੀ ਵੀ ਹੈ, ਬਾਜਰਾ ਵੀ ਹੈ, ਕਣਕ ਵੀ ਹੈ ਭੁੰਨੀ ਹੋਈ ਇਹਦੇ ਵਿੱਚ, ਸੋਇਆਬੀਨ ਵੀ ਹੈ ਭੁੰਨੀ ਹੋਈ, ਇੱਦਾਂ ਮੂੰਗੀ ਦਾਲ ਵੀ ਹੈ, ਹਰੀ ਮੂੰਗੀ ਦਾਲ ਵੀ ਇਹਦੇ ਵਿੱਚ ਭੁੰਨੀ ਹੋਈ। ਇਹ ਡਰਾਈ ਰੋਸਟਡ ਮਿਕਸਚਰ ਹੁੰਦਾ, ਇਹ ਵੀ ਬਹੁਤ ਟੇਸਟੀ ਲੱਗਦਾ ਆਹ ਵਾਲਾ ਮਿਕਸਚਰ ਵੀ। ਨਮਕੀਨਸ ਨਾਲੋਂ ਇਹ ਕੁਛ ਖਾਣਾ ਹੈਲਦੀ ਹੁੰਦਾ ਵਾ। ਪਰ ਇਹ ਨਾ ਜੋ ਆਪਾਂ ਬਾਹਰੋਂ ਖਰੀਦਦੇ, ਨਮਕ ਉੱਪਰ ਲੱਗਿਆ ਹੁੰਦਾ, ਜਿਹੜਾ ਵਾਈਟ ਸਾਲਟ ਆ, ਉਹ ਆਪਣੇ ਲਈ ਬਿਲਕੁਲ ਅੱਛਾ ਨਹੀਂ ਹੈਗਾ। ਉਹਦੇ ਨਾਲ ਆਪਣਾ weight ਵੱਧਦਾ ਵਾਈਟ ਸਾਲਟ ਨਾਲ। ਇਸ ਲਈ ਵਾਈਟ ਸਾਲਟ ਦੀ ਜਗ੍ਹਾ ਆਪਾਂ ਨੂੰ ਪਿੰਕ ਸਾਲਟ ਯੂਜ਼ ਕਰਨਾ ਚਾਹੀਦਾ, ਹਿਮਾਲਯਨ ਪਿੰਕ ਸਾਲਟ, ਉਹ ਯੂਜ਼ ਕਰੋ। ਇਹ ਹੋ ਗਏ ਨਮਕੀਨ, ਰੀਫਿਲ ਕਰਤੇ, ਸਾਰੇ ਹੋ ਗਏ। ਤਾਂ ਮੈਂ ਆਪਣੇ ਲਈ ਮੈਂ ਖੋਲਦੀ ਬੋਰਬੋਨ ਡੱਬੀ। ਇਹ ਮੈਂ ਇੱਕ ਡੱਬੀ ਖੋਲ ਕੇ ਰੱਖਦੀ ਹੁੰਦੀ ਹਾਂ, ਪਰ ਮੈਂ ਰੋਜ਼ ਇੱਕ ਜਾਂ ਦੋ ਬਿਸਕਿਟ ਖਾਂਦੀ ਹਾਂ, ਮੈਂ ਜ਼ਿਆਦਾ ਨਹੀਂ ਖਾਂਦੀ ਹੈਗੀ। ਜਦੋਂ ਆਏਂ ਹੁੰਦਾ ਨਾ ਕੁਛ ਮਿੱਠਾ ਖਾਈਏ, ਕੁਛ ਮਿੱਠਾ ਖਾਈਏ, ਕਈ ਵਾਰ ਮੈਂ ਖਾਂਦੀ ਵੀ ਨਹੀਂ, ਕੋਈ ਹੋਰ ਚੀਜ਼ ਖਾ ਲਈ ਜੇ ਆਪਾਂ ਖਾਂਦੀ ਵੀ ਨਹੀਂ। ਨਹੀਂ, ਮੈਨੂੰ ਚਾਕਲੇਟ ਵਾਲੇ ਬਿਸਕਿਟ ਬਹੁਤ ਜ਼ਿਆਦਾ ਪਸੰਦ ਨੇ। ਇੱਕ ਡੱਬੀ ਮੈਂ ਖੋਲ ਕੇ ਰੱਖਦੀ ਹੁੰਦੀ ਹਾਂ, ਫਿਰ ਕਈ ਦਿਨ ਉਹਨੂੰ ਚਲਾ ਲੈਂਦੀ ਹਾਂ। ਹੈ ਹੀ ਥੋੜ੍ਹੇ ਜਿਹੇ ਬਿਸਕਿਟ ਨੇ ਇਹਦੇ ਵਿੱਚ, ਸਾਰੇ 8 ਬਿਸਕਿਟ ਮਸਾਂ ਨੇ, 10 ਬਿਸਕਿਟ ਨੇ। ਚਾਕਲੇਟ ਦੀ ਵੀ ਮੇਰੀ ਭਾਲ ਪੂਰੀ ਹੋ ਜਾਂਦੀ, ਜਿਹੜੀ ਮੈਨੂੰ ਚਾਕਲੇਟ ਖਾਣ ਦੀ ਕਰੇਵਿੰਗ ਆਉਂਦੀ ਉਹ ਵੀ ਪੂਰੀ ਹੋ ਜਾਂਦੀ ਹੈ, ਅਤੇ ਮਿੱਠਾ ਵੀ ਇਹ 'ਚ ਮਿਲ ਜਾਂਦਾ। ਇਹ ਖਾਂਦੀ ਹੁੰਦੀ ਹਾਂ ਮੈਂ।
ਜਿਹੜੇ ਮੈਂ ਬਾੜੀ 'ਚੋਂ ਚੀਕੂ ਤੋੜ ਕੇ ਰੱਖੇ ਸੀ ਨਾ ਲਿਫਾਫੇ ਵਿੱਚ ਪਾ ਕੇ, ਪੱਕ ਗਏ ਅੱਜ ਉਹ, ਬਿਲਕੁਲ ਸੌਫਟ ਹੋਏ ਪਏ ਨੇ। ਦੁਪਹਿਰੇ ਖਾਵਾਂਗੇ ਫਰੂਟ 'ਚ ਚੀਕੂ। ਸੌਫਟ ਹੋਏ ਪਏ ਨੇ ਸਾਰੇ, ਕੋਈ ਕੋਈ ਜ਼ਿਆਦਾ ਸੌਫਟ ਹੋ ਗਿਆ, ਬਹੁਤ ਜ਼ਿਆਦਾ। ਪਰ ਖਾਣ 'ਚ ਦਵਿੰਦਰ ਕਹਿੰਦੇ ਇੰਨਾ ਮਿੱਠਾ ਨਹੀਂ, ਇਹਨੇ ਖਾ ਕੇ ਸਵੇਰੇ ਕਟਵਾਇਆ ਸੀ ਇੱਕ ਚੀਕੂ, ਆਹ ਕੱਟੇ ਪਏ, ਥੋੜ੍ਹਾ ਜਿਹਾ ਖਾਧਾ ਇਹਨਾਂ ਨੇ, ਕਹਿੰਦੇ ਮਿੱਠਾ ਘੱਟ ਆ। ਦੇਖੂੰਗੀ ਦੁਪਹਿਰੇ ਖਾ ਕੇ ਮੈਂ ਵੀ।
ਇੱਕ ਭੈਣ ਨੇ ਨਾ ਕਮੈਂਟ ਕਰਿਆ ਸੀ ਹੋਮ ਟੂਰ ਵਾਲੀ ਵੀਡੀਓ 'ਤੇ ਕਿ ਤੁਸੀਂ ਉਹ ਉੱਪਰ ਜਿਹੜਾ ਬੈੱਡ ਬਣਿਆ ਹੋਇਆ ਯੂਜ਼ ਕਿਵੇਂ ਕਰਦੇ ਹੋ? ਆਹ ਦੇਖੋ, ਇਹਦੀ ਸਾਈਡ 'ਤੇ ਨਾ ਪੌੜੀ ਬਣੀ ਹੋਈ ਆ ਵਾਲੀ, ਇਹ ਪੌੜੀ ਨਾਲ ਯੂਜ਼ ਹੁੰਦੇ, ਪੌੜੀ ਨਾ ਪੌੜੀ ਉੱਪਰ ਜਾਣ ਵਾਸਤੇ ਹੀ ਬਣਾਈ ਆ, ਸਾਈਡ 'ਤੇ ਪੌੜੀ ਬਣੀ ਹੋਈ ਆ। I hope so ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਕਹਿੰਦੇ ਮੈਨੂੰ ਵੀਡੀਓ 'ਚ ਮੈਨੂੰ ਦਿਖਿਆ ਨਹੀਂ। ਹਾਂ, ਦਿਮਾਗ 'ਚ ਆ ਜਾਂਦਾ ਹੈ ਨਾ ਵੀ ਬੈੱਡ ਤਾਂ ਬਣਿਆ, ਪਰ ਆਪਾਂ ਇਹਨੂੰ ਬੈੱਡ ਤੱਕ ਜਾਣਾ ਕਿਵੇਂ ਆ। ਅੱਛਾ ਸਵਾਲ ਪੁੱਛਿਆ ਉਹਨਾਂ ਨੇ। ਮੇਰੀ ਨਾ ਕਬੜ ਵਿੱਚ ਸਰਦੀਆਂ ਵਾਲੇ ਸੂਟਾਂ ਨਾਲ ਦੇ ਦੁਪੱਟੇ ਸਟਿਲ ਵਿੱਚ ਹੀ ਰੁਲਦੇ ਫਿਰਦੇ ਸੀ ਹੈਂਗਰਾਂ 'ਤੇ, ਅਤੇ ਕੁਛ ਫੁੱਲ ਸਲੀਵ ਤੇ ਟੀ-ਸ਼ਰਟ ਸੀ। ਅੱਜ ਮੈਂ ਸੋਚਿਆ ਇਹੀ ਕੱਢਾਂ ਪਹਿਲਾਂ, ਕਿਉਂਕਿ ਜਦੋਂ ਜਦੋਂ ਵੀ ਕਬੜ ਖੋਲ੍ਹਦੇ ਕੱਪੜਾ ਚੱਕਦੇ ਤਾਂ ਐਂ ਹੁੰਦਾ ਸੀ, ਜਦੋਂ ਇਹ ਚੀਜ਼ਾਂ ਜਿਹੜੀਆਂ ਆਪਾਂ ਯੂਜ਼ ਨਹੀਂ ਹੁਣ ਕਰਨੀਆਂ, ਹੁਣ ਦੇ ਮੌਸਮ ਦੀਆਂ ਨਹੀਂ ਹੈਗੀਆਂ, ਉਹ ਜਦੋਂ ਦੇਖਦੇ ਫਿਰ ਐਂ ਹੁੰਦਾ ਵੀ ਆਪਾਂ ਇਹ ਚੱਕ ਕੇ ਰੱਖ ਦਈਏ ਨਾ। ਕੋਈ ਦੁਪੱਟੇ ਇਹੋ ਜਿਹੇ ਸੀਗੇ ਜਿਹੜੇ ਸਰਦੀਆਂ ਵਾਲੇ ਸੂਟਾਂ ਨਾਲ ਦੇ ਸੀ, ਮੈਂ ਦੁਪੱਟੇ ਚੱਕੇ ਨਹੀਂ ਸੀ, ਕਿਉਂਕਿ ਦੁਪੱਟੇ ਮੈਂ ਅਲੱਗ ਤਰੀਕੇ ਨਾਲ ਸੰਭਾਲਦੀ ਹੁੰਦੀ ਹਾਂ, ਯਾਨੀ ਕਿ ਇੱਕ ਸੂਟ ਕੇਸ ਲਗਾਇਆ ਹੋਇਆ, ਮੈਂ ਸੂਟ ਕੇਸ 'ਚ ਹੀ ਬੰਦ ਕਰਕੇ ਰੱਖਦੀ ਹਾਂ। ਜਿਹੜੇ ਕੋਈ ਪਾਰਟੀ ਵੇਅਰ ਸੂਟ ਨੇ, ਉਹ ਸੂਟ ਦੇ ਨਾਲ ਹੀ ਰੱਖਦੀ ਹੁੰਦੀ, ਉਹ ਤਾਂ ਸੰਭਾਲੇ ਗਏ। ਜਿਹੜੇ ਉਹ ਨੋਰਮਲ ਕੋਈ ਸੂਟਸ ਹੁੰਦੇ ਨੇ ਆਉਣ ਜਾਣ ਵਾਲੇ ਜਾਂ ਕੋਈ ਘਰੇ ਪਾਉਣ ਵਾਲੇ, ਜਿਵੇਂ ਵੀ ਹੈ ਨਾ, ਜੋ ਵੀ ਸਰਦੀਆਂ ਵਾਲੇ ਦੁਪੱਟੇ ਹੁੰਦੇ ਨੇ, ਉਹ ਅਲੱਗ ਸੂਟ ਕੇਸ 'ਚ ਪਾ ਕੇ ਰੱਖਦੀ ਹੁੰਦੀ ਹਾਂ। ਅਤੇ ਅੱਜ ਇਹ ਕੱਢੇ ਨੇ, ਜਿਹੜਾ ਕੋਈ ਲੱਗੂ ਮੈਨੂੰ ਵਾਸ਼ ਕਰਨ ਵਾਲਾ ਵਾਸ਼ ਕਰ ਦੂੰਗੀ, ਜਿਹੜਾ ਕੋਈ ਲੱਗੂ ਵੀ ਨਹੀਂ ਵਾਸ਼ ਕਰਨਾ, ਯੂਜ਼ ਨਹੀਂ ਕੀਤਾ, ਉਹ ਰੱਖ ਦੂੰਗੀ। ਅਤੇ ਕੁਛ ਟੀ-ਸ਼ਰਟ ਸੀ ਫੁੱਲ ਸਲੀਵਸ ਦੇ, ਕਿਉਂਕਿ ਹੁਣ ਮੌਸਮ ਗਰਮੀ ਵਧੀ ਜਾਂਦੀ ਹੈ, ਫੁੱਲ ਸਲੀਵ ਟੀ-ਸ਼ਰਟਸ ਹੁਣ ਤਾਂ ਪੈਂਦੀਆਂ ਹੀ ਨਹੀਂ ਹੈਗੀਆਂ। ਅਤੇ ਮੈਂ ਕਿਹਾ ਇਹ ਵੀ ਚੱਕ ਕੇ ਰੱਖਦਾ। ਕਬੜ ਵਿੱਚ ਮੈਂ ਸਿਰਫ ਉਨੇ ਹੀ ਕੱਪੜੇ ਰੱਖਦੀ ਹੁੰਦੀ ਜਿਹੜੇ ਰੋਜ਼ ਵਾਂਗੂ ਯੂਜ਼ ਕਰੀਏ ਆਪਾਂ, ਰੋਜ਼ ਵਾਂਗੂ ਪਾਈਏ, ਹੈ ਨਾ। ਜਿਹੜੇ ਥੋੜ੍ਹੇ ਵੀ ਮੌਸਮ ਚਲਾ ਗਿਆ, ਫਿਰ ਉਹ ਚੱਕ ਕੇ ਰੱਖ ਦਿੰਦੇ ਹਾਂ, ਫਿਰ ਅਲਮਾਰੀ ਸਾਫ਼ ਵੀ ਰਹਿੰਦੀ ਹੈ ਅਤੇ ਆਪਾਂ ਨੂੰ ਜਿਹੜਾ ਵੀ ਕੱਪੜਾ ਚਾਹੀਦਾ ਹੁੰਦਾ ਉਹ ਮਿਲ ਵੀ ਜਾਂਦਾ। ਦਵਿੰਦਰ ਦੀਆਂ ਟੀ-ਸ਼ਰਟਸ ਵੀ ਪਈਆਂ ਸੀ ਫੁੱਲ ਸਲੀਵਸ, ਇਹ ਵੀ ਮੈਨੂੰ ਰੋਜ਼ ਕਹਿੰਦੀ ਸੀ, ਤੂੰ ਮੇਰੇ ਟੀ-ਸ਼ਰਟਸ ਨਹੀਂ ਚੱਕੀਆਂ ਹੈਗੀਆਂ ਫੁੱਲ ਸਲੀਵਸ ਵੀ, ਇਹਨਾਂ ਨੂੰ ਚੱਕ ਕੇ ਰੱਖ ਦੇ ਕਿ ਹੁਣ ਇੱਥੇ ਰੱਖੀਆਂ ਨੇ। ਇਹਨਾਂ ਦੇ ਕਬੜ 'ਚੋਂ ਵੀ ਰੱਖੂੰਗੀ, ਆਪਦੇ ਵੀ ਕੱਪੜੇ ਜਿਹੜੇ ਜੋ ਮੈਨੂੰ ਲੱਗਿਆ ਹੁਣ ਲੋੜ ਨਹੀਂ ਹੈਗੀ, ਉਹ ਮੈਂ ਕੱਢ ਤੇ। ਅਤੇ ਕੋਟਨ ਦੇ ਦੁਪੱਟੇ ਸੀ ਹੈਗੇ ਮੇਰਾ, ਅੱਜ ਮੈਂ ਲਿਆਈ ਉੱਧਰ ਦੂਸਰੇ ਰੂਮ ਵਿੱਚ ਕਬੜ 'ਚ ਪਏ ਸੀ ਇਹ ਬੋਕਸ, ਇਹਦੇ ਵਿੱਚ ਕੋਟਨ ਦੇ ਦੁਪੱਟੇ ਨੇ, ਇਹ ਮੈਂ ਕੱਢ ਲਏ, ਜਾਂ ਹੁਣ ਦੁਪੱਟਿਆਂ ਦੀ ਕੋਟਨ ਦੀ ਜ਼ਰੂਰਤ ਪਿਆ ਕਰੂਗੀ। ਤੇ ਹੁਣ ਆ ਗਈ ਮੈਂ ਬਾਥਰੂਮ ਵਿੱਚ, ਆਹ ਵਾਲੀ ਵੈਨਿਟੀ ਸੈੱਟ ਕਰਨੀ ਸੀ। ਸਮਾਨ ਨਾ ਅੱਗੇ ਤੱਕ ਆਇਆ ਪਿਆ, ਐਂ ਲੱਗਦਾ ਭਰਿਆ ਪਿਆ, ਇਹਦੇ ਵਿੱਚ ਕੋਈ ਜਗ੍ਹਾ ਹੀ ਨਹੀਂ ਕੁਛ ਰੱਖਣ ਨੂੰ, ਕਿਉਂਕਿ ਦੀਵਾਲੀ ਵੇਲੇ ਮੈਂ ਸੈੱਟ ਕੀਤਾ ਸਾਰਾ ਸਮਾਨ ਕੱਢ ਕੇ, ਉਦੋਂ ਸੈਟਿੰਗ ਕਰੀ ਸੀ ਇਹਦੀ। ਅਤੇ ਹੁਣ ਸੈਟਿੰਗ ਕਰਦੀ ਹਾਂ। ਸਫਾਈ ਨਹੀਂ ਕਹਿ ਸਕੂੰਗੀ ਵੀ ਸਫਾਈ ਕਰਨੀ, ਕਿਉਂਕਿ ਇਹਦੇ ਵਿੱਚ ਕੁਛ ਵੀ ਨਹੀਂ ਸੀ, ਨਾ ਕੋਈ ਰੇਤਾ, ਨਾ ਮਿੱਟੀ, ਮੱਖੀ ਮੱਛਰ, ਕੁਛ ਵੀ ਨਿਕਲਿਆ ਵਿੱਚੋਂ ਇਹਦੇ। ਬਸ ਸਿਰਫ ਐਂ ਸੀ ਕਿ ਸਮਾਨ ਉਥਲ ਪੁਥਲ ਹੋ ਜਾਂਦਾ ਜਦੋਂ ਆਪਾਂ ਸੈੱਟ ਨਹੀਂ ਕਰਦੇ, ਕੋਈ ਚੀਜ਼ ਆਪਾਂ ਰੱਖਤੀ, ਕੋਈ ਚੱਕ ਲਈ, ਹੈ ਨਾ, ਫਿਰ ਅੱਗੇ ਪਿੱਛੇ ਹੋ ਜਾਂਦਾ, ਜਗ੍ਹਾ ਹੀ ਲੈ ਜਾਂਦੇ। ਕੁਛ ਤਾਂ ਤੇਲ ਵਾਲੀਆਂ ਬੋਟਲਸ ਨੇ, ਕੁਛ ਤਾਂ ਮੈਂ ਤੇਲ ਘਰੇ ਬਣਾਇਆ ਹੋਇਆ, ਕੋਈ ਕੁਛ ਜਿਹੜਾ ਐਕਸਟਰਾ ਓਇਲ ਹੁੰਦਾ ਉਹ ਮੈਂ ਇੱਥੇ ਰੱਖਦਾ ਨਹੀਂ ਹੁੰਦੀ ਹਾਂ। ਕੋਈ ਵੀ ਸੋਪ ਐਕਸਟਰਾ, ਫੇਸ ਵਾਸ਼ ਦੇਖੋ ਖਾਲੀ ਕਰਤਾ ਮੈਂ ਸਾਰਾ। ਤਾਂ ਇਸ ਤਰ੍ਹਾਂ ਵਿੱਚ ਪਾਰਟੀਸ਼ਨ ਬਣਾਈ ਹੋਈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਮਾਨ ਆਪਾਂ ਇਹਦੇ ਵਿੱਚ ਰੱਖ ਸਕੀਏ। ਪਾਰਟੀਸ਼ਨ ਇਹ ਕੋਈ ਪਰਮਾਨੈਂਟ ਨਹੀਂ, ਆਪਾਂ ਹਟਾਉਣੀ ਤਾਂ ਹਟਾ ਵੀ ਸਕਦੇ ਹੈਗੇ। ਅਤੇ ਹੁਣ ਇੱਕ ਵਾਰ ਇਹ 'ਚ ਨਾ ਕੋਲਿਨ ਮਾਰ ਕੇ ਕੱਪੜਾ ਮਾਰ ਦੂੰ ਵਿੱਚੋਂ ਤਾਂ ਕਿ ਸਾਫ਼ ਹੋ ਜਾਏ, ਕੋਈ ਵੀ ਸਮੈਲ ਨਾ ਰਹੇ। ਵੈਸੇ ਸਾਫ਼ ਕਰਨ ਨੂੰ ਕੁਛ ਵੀ ਨਹੀਂ ਸੀ, ਉਹ ਪਾਣੀ ਦੀ ਲੀਕੇਜ ਵਗੈਰਾ ਪਤਾ ਲੱਗ ਜਾਂਦੀ ਆਪਾਂ ਨੂੰ ਹੈਗੀ ਨਾ ਹੈਗੀ। ਥੋੜ੍ਹਾ ਜਿਹਾ ਨਾ ਪਾਣੀ ਪਾਈਪ ਕੋਲੇ, ਪਾਈਪ ਦੇ ਨੀਚੇ ਆਇਆ ਪਿਆ ਸੀਗਾ, ਪਰ ਮੈਂ ਸ਼ੋਰ ਨਹੀਂ ਸੀ ਪਾਈਪ 'ਚੋਂ ਆਇਆ ਸੀ। ਕਈ ਵਾਰ ਬਾਥਰੂਮ ਬੂਥਰੂਮ ਧੋਂਦੇ ਡੋਰ ਕੋਲੋਂ ਵੀ ਚਲਾ ਜਾਂਦਾ, ਉਹ ਪਤਾ ਨਹੀਂ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਕਿ ਪਾਣੀ ਇਹਦੇ ਵਿੱਚ ਨਾ ਜਾਵੇ, ਪਰ ਥੋੜ੍ਹਾ ਜਿਹਾ ਪਾਣੀ ਖੜ੍ਹਾ ਸੀ ਜੋ ਮੈਂ ਕੱਪੜਾ ਮਾਰਿਆ। ਸਾਰਾ ਵਿੱਚੋਂ ਸਾਫ਼ ਹੀ, ਪਰ ਫਿਰ ਵੀ ਆਪਣੇ ਆਪ ਨੂੰ ਤਸੱਲੀ ਹੋ ਜਾਂਦੀ ਸੀ ਕੱਪੜਾ ਮਾਰ ਕੇ ਵੀ ਆਪਾਂ ਸਾਫ਼ ਕਰਤਾ। ਅਤੇ ਸਾਫ਼ ਕਰਕੇ ਹੁਣ ਸਮਾਨ ਇਹਦੇ ਵਿੱਚ ਦੁਬਾਰੇ ਫਿਰ ਟਿਕਾਊਂਗੀ। ਇੱਕ ਮੇਰੇ ਕੋਲ ਆਹ ਤਿੰਨ ਸ਼ੈਲਫਾਂ ਵਾਲਾ ਰੈਕ ਮੇਰੇ ਕੋਲ ਐਕਸਟਰਾ ਸੀ, ਮੈਂ ਇਹ ਫਿਰ ਇੱਥੇ ਰੱਖਤਾ ਸੀ। ਸਮਾਨ ਇਹਦੇ ਵਿੱਚ ਕਾਫੀ ਆ ਜਾਂਦਾ, ਜੋ ਵੀ ਬਾਥਰੂਮ ਨਾਲ ਰਿਲੇਟਿਡ ਸਮਾਨ ਹੁੰਦਾ, ਕੋਈ ਐਕਸਟਰਾ ਤੇਲ, ਸਾਬਣ, ਸ਼ੈਂਪੂ, ਬਾਥਰੂਮ ਵਾਲੇ ਟੋਇਲਟ ਵਾਲੇ ਕਲੀਨਰ, ਸਾਰੇ ਮੈਂ ਇੱਥੇ ਰੱਖ ਦਿੰਦੀ ਹੁੰਦੀ ਹੈਗੀ। ਸਾਰਾ ਸਮਾਨ ਵਾਪਿਸ ਫਿਰ ਟਿਕਾ ਦੂੰਗੀ। ਜਿਹੜੇ ਸਮਾਨ ਦੀ ਘੱਟ ਲੋੜ ਆ ਪਿੱਛੇ ਰੱਖ ਦੂੰਗੀ, ਜਿਹੜਾ ਕੋਈ ਐਂ ਲੱਗਦਾ ਵੀ ਇਹਦੀ ਆਪਾਂ ਨੂੰ ਜ਼ਿਆਦਾ ਲੋੜ ਪੈਂਦੀ ਆ ਨਾ, ਉਹ ਫਿਰ ਅੱਗੇ ਰੱਖ ਦੂੰਗੀ।
ਸਾਰੀ ਵੈਨਿਟੀ ਹੋ ਗਈ ਸੈੱਟ, ਸਾਰੀ ਮੈਂ ਆਰਗੇਨਾਈਜ਼ ਕਰਤੀ। ਪਿੱਛੇ ਰੱਖਿਆ ਹੋਇਆ ਪਲਾਸਟਿਕ ਦਾ ਰੈਕ, ਉਹਦੇ ਵਿੱਚ ਕਾਫੀ ਸਮਾਨ ਆ ਗਿਆ, ਜਿਵੇਂ ਉੱਪਰ ਮਾਈਕਰੋਫਾਈਬਰ ਟਾਵਲ, ਹੇਅਰ ਕਲਰ ਆ ਗਿਆ, ਸਕਰਬਸ ਹੋ ਗਏ, ਐਕਸਟਰਾ ਸਕਰਬਸ ਹੋ ਗਏ। ਆਹ ਸਾਰੇ cleaning ਨੇ, ਬਾਥਰੂਮ ਲਈ cleaning ਕਲੀਨਰਸ ਨੇ, ਯਾਨੀ ਕਿ ਰੈੱਡ ਹਾਰਪਿਕ, ਦੂਸਰਾ ਹਾਰਪਿਕ ਆ ਗਿਆ, ਸਰਫ ਆ ਗਿਆ, extra shampoo, hair oil, tile cleaner.
ਵਾਸ਼ਿੰਗ ਸੋਪ ਹੋ ਗਈ, ਐਕਸਟਰਾ ਬਰੱਸ਼ ਹੋ ਗਏ, ਕੁਛ ਇਸ ਤਰ੍ਹਾਂ ਦਾ ਸਮਾਨ ਹੈ ਇੱਧਰ। ਇੱਧਰ ਵੀ extra soaps, toilet paper roll ਨੇ, ਪਿਛਲੇ ਬਾਕਸ ਵਿੱਚ ਹੈਗੇ ਨੇ ਸੈਨਟਰੀ ਪੈਡਸ ਆ, ਕੁਛ ਐਕਸਟਰਾ ਵਾਈਪਸ ਨੇ, ਉਹ ਬੈਗ ਵਿੱਚ ਵੀ ਮੇਰੇ ਕੁਛ ਐਕਸਟਰਾ ਅੰਡਰਗਾਰਮੈਂਟਸ ਨੇ। ਆਹ ਬਾਸਕਟ 'ਚ ਮੇਰੇ ਰੈਗੂਲਰ ਯੂਸ ਵਾਲੇ ਅੰਡਰਗਾਰਮੈਂਟਸ ਨੇ, ਪਿੱਛੇ ਸਰਫ ਦਾ ਪੈਕਟ ਪਿਆ। ਇੱਧਰ ਇੱਕ ਮੱਗ ਪਿਆ, ਮੱਗ ਦੇ ਵਿੱਚ ਸੋਪ ਅਤੇ ਵਾਸ਼ਿੰਗ ਬਰੱਸ਼ ਨੇ, ਸਾਫ਼ ਕਰਕੇ ਰੱਖੇ ਪਏ ਨੇ। ਸਾਰੀ ਹੋ ਗਈ ਆਰਗੇਨਾਈਜ਼ਡ, ਸੋਹਣਾ ਲੱਗ ਰਿਹਾ। ਪਹਿਲਾਂ ਮੈਨੂੰ ਐਂ ਸੀ ਪਤਾ ਨਹੀਂ ਕੀ ਸਮਾਨ ਪਿੱਛੇ ਪਿਆ ਵੀ ਜੋ ਮੇਰੀ ਨਿਗਾਹ 'ਚ ਆ ਨਹੀਂ ਰਿਹਾ, ਹੈ ਨਾ। ਕਾਫੀ ਟਾਈਮ ਹੋ ਗਿਆ ਸੈੱਟ ਕਰੇ ਨੂੰ, ਅੱਜ ਪੂਰਾ ਵਧੀਆ ਸੈੱਟ ਹੋ ਗਿਆ। ਅਤੇ ਸਪੇਸ ਵੀ ਖਾਲੀ, ਇੰਨੀ ਸਪੇਸ ਮੈਨੂੰ ਖਾਲੀ ਮਿਲ ਗਈ। ਪਹਿਲਾਂ ਇਹ ਲੱਗ ਰਿਹਾ ਸੀ ਭਰਿਆ ਪਿਆ ਵੀ ਸਮਾਨ ਨਾ ਬਾਹਰ ਨੂੰ ਆ ਰਿਹਾ ਸਾਰਾ, ਅਤੇ ਇੰਨੀ ਸਪੇਸ ਮੈਨੂੰ ਮਿਲ ਗਈ। ਕਿਸੇ ਵੀ ਜਗ੍ਹਾ ਨੂੰ ਆਪਾਂ ਸੈੱਟ ਕਰਦੇ, ਉਹਦੇ ਵਿੱਚ ਜ਼ਰੂਰ ਖਾਲੀ ਸਪੇਸ ਨਿਕਲਦੀ ਨਿਕਲਦੀ ਹੈ।
ਵੈਨਿਟੀ ਸੈੱਟ ਕਰਨ ਤੋਂ ਬਾਅਦ ਨਾ ਮੈਂ ਜਿਹੜਾ ਉੱਪਰ ਪਲਾਂਟ ਪਿਆ, ਆਰਟੀਫਿਸ਼ਅਲ ਪਲਾਂਟ ਆ ਇਹ, ਅਤੇ ਮੈਂ ਅੱਜ ਇਹ ਵੀ ਵਾਸ਼ ਕਰਨਾ ਸੀ। ਮੈਂ ਰੋਜ਼ ਇਹਨੂੰ ਦੇਖਦੀ ਸੀ ਨਾ ਦੇ ਮੈਂ ਹੱਥ ਲਾ ਕੇ ਫੀਲ ਕਰਦੀ ਸੀ, ਮਿੱਟੀ ਬੜੀ ਲੱਗਦੀ ਸੀ ਮੈਨੂੰ। ਫਿਰ ਮੈਂ ਸੋਚ ਲਿਆ ਚੱਲ ਮੈਂ ਫੇਰ ਧੋਊਂਗੀ ਇਹਨੂੰ, ਚੱਲ ਮੈਂ ਫੇਰ ਧੋਊਂਗੀ, ਹੈ ਨਾ। ਆਪਾਂ ਨੂੰ ਘੋਲ ਜਿਹੀ ਨਹੀਂ ਹੋ ਜਾਂਦੀ ਵੀ ਚੱਲ ਫੇਰ ਸਹੀ ਕਦੇ, ਹੈ ਨਾ। ਮੈਂ ਵੀ ਇੱਦਾਂ ਕਈ ਵਾਰ ਇਹਨੂੰ ਟਾਲਤਾ ਸੀ, ਫਿਰ ਅੱਜ ਸੋਚਿਆ ਮਨਾ ਇਹਨੂੰ ਮੈਂ ਧੋ ਹੀ ਦੇਵਾਂ। ਧੋ ਕੇ ਨਾ ਬਹੁਤ ਸੋਹਣਾ ਗਰੀਨ ਗਰੀਨ ਇਹਦਾ ਕਲਰ ਨਿਕਲ ਆਇਆ। ਪਹਿਲਾਂ ਉੱਪਰ ਮਿੱਟੀ ਪਈ ਪਈ ਸੀ, ਕਿਉਂਕਿ ਬਾਥਰੂਮ ਸਾਹਮਣੇ ਵਿੰਡੋ ਆ ਨਾ, ਤਾਂ ਹੁਣ ਬਾਥਰੂਮ ਦੀ ਵਿੰਡੋ ਬੰਦ ਕਰ ਸਕਦੇ ਨਹੀਂ, ਫਿਰ ਉਹ ਗੁੰਮ ਜਿਹਾ ਹੁੰਦਾ ਬਾਥਰੂਮ, ਸਮੈਲ ਜਿਹੀ ਨਹੀਂ ਇਕੱਠੀ ਹੋ ਜਾਂਦੀ। ਸੋ ਬਾਥਰੂਮ ਦੀ ਵਿੰਡੋ ਹਰ ਟਾਈਮ ਖੋਲ੍ਹ ਕੇ ਰੱਖਣੀ ਪੈਂਦੀ ਹੈ। ਡਸਟ ਵੀ ਆਉਂਦੀ, ਕੀ ਕਰੀਏ ਥੋੜ੍ਹੀ ਬਾਥਰੂਮ 'ਚ ਫਿਰ ਆਪਾਂ ਨੂੰ ਜੇ ਬੰਦ ਕਰ ਦਾਂਗੇ ਬਿਲਕੁਲ ਹੀ ਅੱਛਾ ਜਿਹਾ ਫੀਲ ਨਹੀਂ ਹੁੰਦਾ ਹੈਗਾ ਫਿਰ। ਪਰ ਜਦੋਂ ਐਂ ਹੁੰਦਾ ਵੀ ਕੋਈ ਹਨੇਰੀ ਨੂਰੀ ਆ ਰਹੀ, ਤੇਜ਼ ਹਵਾ ਚੱਲ ਰਹੀ, ਉਦੋਂ ਥੋੜ੍ਹਾ ਟਾਈਮ ਲਈ ਬੰਦ ਕਰ ਦਿੰਦੇ ਹਾਂ। ਅਤੇ ਦੁਬਾਰਾ ਅੱਛੀ ਤਰ੍ਹਾਂ ਪਾਣੀ ਸਾਫ਼ ਕਰਕੇ ਤਾਂ ਮੈਨੂੰ ਫੇਰ ਲਗਾ ਦੂੰਗੀ ਉੱਥੇ। ਇਹਦੇ ਪੋਟ ਵਿੱਚ ਨਾ ਮਿੱਟੀ ਪਾਈ ਹੋਈ ਹੈ ਮੈਂ, ਹੁਣ ਆਪਾਂ ਥਰਮੋਕੋਲ ਦਾ ਪੀਸ ਵੀ ਰੱਖ ਸਕਦੇ ਹਾਂ। ਮੈਂ ਇਹਦੇ ਵਿੱਚ ਪਾਈ ਹੋਈ ਹੈ ਮਿੱਟੀ, ਮਿੱਟੀ ਦੇ ਵਿੱਚ ਇਹਨੂੰ ਮੈਂ ਗੱਡ ਦੂੰਗੀ। ਆਰਟੀਫਿਸ਼ਲ ਆ ਪਰ ਇਹ ਦੇਖਣ ਨੂੰ ਬਿਲਕੁਲ ਰੀਅਲ ਲੱਗਦਾ ਹੈ। ਪੇਚਕਸ ਨਾਲ ਮੈਂ ਕਰ ਰਹੀ ਹਾਂ, ਨੀਚੇ ਤੱਕ ਨਾ ਡੰਡੀ ਜਾ ਨਹੀਂ ਰਹੀ ਸੀ। ਪੇਚਕਸ ਨਾਲ ਮੈਂ ਨੀਚੇ ਮਿੱਟੀ 'ਚ ਹੋਲ ਕੀਤਾ, ਮਿੱਟੀ ਸੈੱਟ ਕੀਤੀ ਸਾਈਡਸ ਤੋਂ। ਅਤੇ ਛੋਟੂ ਜਿਹਾ ਪਲਾਂਟਰ ਬਹੁਤ ਸੋਹਣਾ ਲੱਗਦਾ ਇਹ, ਬਹੁਤ ਕਿਊਟ ਜਿਹਾ ਲੱਗਦਾ। ਮੈਂ ਇਹਦੇ ਨਾਲ ਤਾਂ ਹੋਰ ਵੀ ਟਰਾਈ ਕੀਤਾ, ਮੈਨੂੰ ਮਿਲੇ ਨਹੀਂ ਹੈਗੇ, ਇੱਕੋ ਹੀ ਮਸਾਂ ਮਿਲਿਆ ਸੀ, ਇਹਦੇ ਨਾਲ ਦੇ ਹੋਰ ਮਿਲੇ ਹੀ ਨਹੀਂ ਹੈਗੇ ਮੈਨੂੰ।
ਹੋ ਰਿਹਾ 8:30 ਦਾ, ਮੈਂ ਕਰ ਰਹੀ ਹਾਂ ਬਾਹਰ ਵਾਕ, ਖਾਣਾ ਖਾ ਲਿਆ। ਦਵਿੰਦਰ ਖੇਤ ਨੇ, ਮਸ਼ੀਨ ਲੱਗੀ ਹੋਈ ਕਣਕ ਵੱਢਦੀ ਸੀ, ਦੁਪਹਿਰ ਤੋਂ ਬਾਅਦ ਹੀ ਮਸ਼ੀਨ ਲੱਗੀ ਸੀਗੀ ਅਤੇ ਉਹ ਆ ਕੇ ਖਾਣਗੇ। ਮੈਂ ਤੇ ਮੰਮੀ ਨੇ ਖਾ ਲਿਆ, ਖੇਤ ਮਸ਼ੀਨਾਂ ਦੀ ਰੋਟੀ ਵੀ ਚਲੀ ਗਈ। ਹੁਣ ਕਰਦੇ ਵੀਡੀਓ ਐਂਡ। ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਔਰ ਕਈਆਂ ਨੇ ਨਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।